ਚੱਲ ਉੱਠ ਗਈ, ਵਧੀਆ, ਐਵੇਂ ਬੜਬੜ ਕਰਦੀ ਫਿਰਦੀ ਆ। ਆ ਚੰਗਾ ਵੀ ਮੰਮੀ ਨੇ ਦੱਸਿਆ ਵੱਲ ਜਾ ਵੀ ਐਂ ਬਹਿ ਜਾ ਕਰ ਲੈ, ਹੁਣ ਮੈਂ ਤਾਂ ਫਿਲਮ ਵੇਖਦੀ ਆ।
ਚੱਲ ਹੁਣ ਭਾਂਡੇ ਤਾਂ ਧੋਤੇ ਗਏ ਆ, ਮਾੜੀ ਜਿਹੀ ਸੈਲਫ ਸਾਫ਼ ਕਰ ਲਾਂ ਪਹਿਲਾਂ। ਆਪ ਤਾਂ ਡੱਕਾ ਨਹੀਂ ਤੋੜਦੀ। ਹੁਣ ਕਹਿੰਨੀ ਆ ਨਾ ਉਹਨੂੰ ਵੀ ਉੱਠ ਕੇ ਰੋਟੀ ਲਾ ਲਾ, ਝਾੜੂ ਪੋਚਾ ਕਰ ਲਾ।
ਮਨਦੀਪ ਕੁੜੇ, ਉੱਠ ਖੜ ਹੁਣ, ਕੰਮ ਧੰਦਾ ਕਰ ਲਾ, ਉੱਠ ਕੇ ਰੋਟੀ ਲਾ, ਪੋਚਾ ਲਾ, ਨਾਲੇ ਝਾੜੂ ਲਾਉਣ ਵਾਲਾ ਪਿਆ।
ਕੀ ਕੀ ਹੋ ਗਿਆ ਦੀਦੀ, ਰੌਲਾ ਪਾਈ?
ਮੇਰੀ ਢੂਈ ਦੁਖੀ ਜਾਂਦੀ, ਲੱਤਾਂ ਟੁੱਟੀ ਜਾਂਦੀਆਂ, ਮੈਥੋਂ ਨਹੀਂ ਕੰਮ ਕੁੰਮ ਹੁੰਦਾ ਹਜੇ, ਪਸ਼ੂਆਂ ਦਾ ਕੰਮ ਕਰਨਾ।
ਦੀਦੀ ਦੀਦੀ ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ, ਭੈਣ ਬਣਦੀ ਤੂੰ ਅੱਜ ਕਰ ਲਾ।
ਤੇ ਮੈਥੋਂ ਤਾਂ ਆਪ ਨਹੀਂ ਖੜਿਆ ਜਾਂਦਾਗਾ, ਬੁਖਾਰ ਹੋਇਆ ਪਿਆ, ਮੈਂ ਕੀ ਤੁਹਾਡੇ ਕੰਜਰਖਾਨੇ ਨੂੰ ਕਰਾਂ? ਖਸਮ ਵੀ ਤੇਰਾ ਤਿਆਰ ਹੋ ਕੇ ਨਿਕਲ ਗਿਆ।
ਨਹੀਂ ਦੀਦੀ, ਮੇਰਾ ਤਾਂ ਨਾੜਾਂ ਵੱਜੀ ਜਾਂਦੀਆਂ, ਮੇਰੇ ਤੋਂ ਕੰਮ ਨਹੀਂ ਹੋਣਾ ਅੱਜ।
ਤੇ ਜਦੋਂ ਫੋਨ ਤੇ ਲੱਗੀ ਰਹਿੰਦੀ ਤੜਕੇ ਉੱਠ ਕੇ, ਉਦੋਂ ਕਿਵੇਂ ਫਿਰ ਤੇਰਾ ਕੋਈ ਦੁਖਦਾ ਨਹੀਂ?
ਦੀਦੀ ਤੂੰ ਤਾਂ ਹੀ ਤਾਂ ਚੜੀ ਜਾਂਦੀ, ਮੈਂ ਤੈਨੂੰ ਪਿਆਰ ਨਾਲ ਕਿਹਾ।
ਤਾਂ ਤੁਹਾਨੂੰ ਅਸੀਂ ਕੀ ਕਰਗੇ? ਉਹ ਤੜਕੇ ਦਾ ਖੇਤਾਂ ਨੂੰ ਖਪਣ ਗਿਆ ਤੇ ਤੂੰ ਪਈ ਆ, ਉਹਨੂੰ ਤੋਰਤਾ ਤਿਆਰ ਕਰਕੇ।
ਚੰਗਾ ਮੈਂ ਕਰ ਲੂੰਗੀ ਆਪੇ ਜਦੋਂ ਜੀ ਕੀਤਾ ਮੇਰਾ, ਤੁਸੀਂ ਸਾਡੀਆਂ ਨਾ ਨਾ ਪਕਾਓ, ਤੁਸੀਂ ਸਾਡੀਆਂ ਨਾ ਪਕਾਓ।
ਚੰਗਾ ਫਿਰ ਤੁਹਾਡਾ ਤੇ ਇਹੀ ਸਿਆਪਾ ਰਹਿੰਦਾ, ਹੁਣ ਉੱਠੀ ਨਾ।
ਚੱਲ ਉੱਠ ਗਈ, ਵਧੀਆ, ਐਵੇਂ ਬੜਬੜ ਕਰਦੀ ਫਿਰਦੀ ਆ। ਆ ਚੰਗਾ ਵੀ ਮੰਮੀ ਨੇ ਦੱਸਿਆ ਵੱਲ ਜਾ ਵੀ ਐਂ ਬਹਿ ਜਾ ਕਰ ਲੈ, ਹੁਣ ਮੈਂ ਤਾਂ ਫਿਲਮ ਵੇਖਦੀ ਆ। ਮੈਂ ਬੋਲੀ ਜਾਂਦੀ ਆ, ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ, ਐਂ ਨਹੀਂ ਕਰਦੇ, ਉਹ ਨਹੀਂ ਕਰਦੇ। ਲੈ ਦੱਸ, ਤੂੰ ਹੀ ਇਕੱਲੀ ਕੰਮ ਕਰਦੀ ਆ ਮਹਾਰਾਣੀ, ਨਾਲੇ ਸਾਰਾ ਦਿਨ ਅੱਗਾ ਦੱਗਾ ਕਰੀ ਜਾਂਦੀ ਆ, ਨਾਲੇ ਟੱਪਦੀ ਫਿਰਦੀ ਆ ਠੋਏ ਵਾਂਗੂ ਸਾਰਾ ਦਿਨ। ਵਧੀਆ ਫਿਲਮ ਵੇਹਣੀ ਆ, ਆਪਾਂ ਨੂੰ ਕੀ ਆ, ਜਦੋਂ ਪੱਕ ਗਿਆ ਲੰਗਰ ਜਾ ਕੇ। ਕੀ ਕਰੀ ਜਾਂਦੀ ਆ? ਲੱਗੀ ਰੋਟੀਆਂ ਪਕਾਉਣ, ਚੱਲ ਆਪੇ ਪਕਾ ਲੂਗੀ। ਐਵੇਂ ਟੱਪੀ ਜਾਂਦੀ ਆ, ਜਦੋਂ ਪੱਕ ਗਈਆਂ ਚੱਕ ਕੇ ਲਿਆਉਂਗੀ ਅੰਦਰ, ਉਹ ਵੀ ਆ ਜਾਊਗਾ ਉਦੋਂ ਨੂੰ ਜਬਦਾ ਜਵਾਉਂਦਾ, ਪਤਾ ਨਹੀਂ ਕਿੱਥੇ ਉਹ ਵੀ ਤੁਰਿਆ ਫਿਰਦਾ। ਇਹ ਚੱਜਦਾ ਹੈ ਨਹੀਂ, ਜੇ ਇਹ ਚੱਜਦਾ ਹੋਵੇ ਤਾਂ ਅੱਡ ਹੋ ਕੇ ਬਹਿ ਜਾਂਦੀ ਆ ਆਪਦਾ। ਕੀ ਲੋੜ ਸੀ ਮੈਨੂੰ ਐਵੇਂ ਇਹਨਾਂ ਤੋਂ ਸੁਣਨ ਦੀ? ਕੰਮ ਕਰਦੀ ਆ ਮੈਂ, ਕੰਮ ਕਰਦੀ ਆ ਮੈਂ, ਕੰਮ ਕਰਦੀ ਆ, ਤੂੰ ਲੈ ਕੇ ਵੀ ਕੀ ਆਈ ਆ? ਮੈਂ ਸਾਰਾ ਕੁਝ ਲੈ ਕੇ ਆਈ ਆ, ਦੱਸ। ਵਧੀਆ ਫਿਲਮ ਵੇਹਣੀ ਆ ਮੈਂ ਤਾਂ ਹੁਣ ਆਪਦੀ, ਉਹ ਮਰਜ਼ੀ ਕਰਦੀ ਫਿਰੇ।
ਰੋਟੀਆਂ ਦਾ ਸਿਆਪਾ ਕਰਦੇ ਆ ਪਹਿਲਾਂ, ਫੇਰ ਪਸ਼ੂਆਂ ਦਾ ਕੰਮ ਕਰੂੰਗੀ, ਉਹ ਖੇਤੋਂ ਆਉਣ ਵਾਲਾ ਬੂ ਬੂ ਕਰੂਗਾ। ਨਾਲੇ ਮੈਂ ਕਿਹਾ ਮਹਾਰਾਣੀ ਨੂੰ, ਮੈਂ ਕਿਹਾ ਕੁੜੇ ਉੱਠ ਕੇ ਰੋਟੀਆਂ ਹੀ ਲਾ ਲਾ, ਕਹਿੰਦੀ ਮੇਰਾ ਤਾਂ ਸਿਰ ਦੁਖਦਾ। ਮੈਂ ਕਿਹੜਾ ਲੋਹੇ ਦੀ ਬਣੀ।
ਉਹ ਰੋਟੀਆਂ ਹੀ ਲੱਗੀ ਪਈਆਂ, ਰੋਟੀ ਰੋਟੀ ਲੈ ਕੇ ਆਉਣਾ ਸੀ ਖੇਤ, ਫਿਕਰ ਫੁਕਰ ਹੈ ਨਹੀਂ ਸੀ ਕੋਈ ਕਿਸੇ ਨੂੰ।
ਤੇ ਮੈਂ ਕੀ ਕਰਾਂ, ਮੈਂ ਤਾਂ ਉਹਨੂੰ ਕਹਿ ਕੇ ਹਟੀ ਉੱਠ ਖੜ ਵੀ ਤੂੰ ਕੰਮ ਕਰ ਲੈ ਮਾੜਾ ਮੋਟਾ, ਰੋਟੀ ਲਾ ਲਾ, ਝਾੜੂ ਪੋਚਾ ਕਰ ਲਾ।
ਤੜਕੇ ਦਾ ਵੱਟਾਂ ਬਣਾ ਬਣਾ ਕੇ ਹੰਭਿਆ ਪਿਆ ਮੈਂ, ਕੋਈ ਇੱਥੇ ਪਹੁੰਚਿਆ ਨਹੀਂ ਕੀਤਾ ਨਹੀਂਗਾ।
ਤੇ ਉਹ ਨਿਕਲ ਗਿਆ, ਤੂੰ ਕਿਹੜਾ ਉਹਨੂੰ ਕਹਿਣਾ ਵੀ ਮਾੜਾ ਮੋਟਾ ਕੋਈ ਕੰਮ ਧੰਦਾ ਕਰ ਲਾ। ਮੈਂ ਤਾਂ ਪਤਾ ਨਹੀਂ ਕਿੱਧਰ ਸ਼ਹਿਰ ਨੂੰ ਨਿਕਲ ਨਿਕਲ ਗਿਆ, ਤਿਆਰ ਹੋ ਕੇ ਆ ਜਾਊਗਾ ਤੱਕ।
ਗਿਆ ਕਿੱਧਰ ਆ ਉਹ? ਮੈਂ ਸ਼ਹਿਰ ਜਾਣਾ ਸੀਗਾ, ਉਧਰ ਪੈਸਿਆਂ ਨੂੰ ਮੰਗੀ ਜਾਂਦੇ ਜਿਹੜੇ ਬੰਦੇ ਜਿਹਨਾਂ ਨੂੰ ਲੈਣੇ ਦੇਣੇ ਆ।
ਚੱਲ ਫਿਰ ਤੁਸੀਂ ਰੋਟੀ ਖਾ ਲਓ ਤੇ ਫਿਰ ਤੁਸੀਂ ਸ਼ਹਿਰ ਜਾਇਓ, ਆਪਾਂ ਕਰਦੇ ਗੱਲ, ਇਹਦਾ ਨਿਬੇੜ ਕੇ ਇੱਕ ਪਾਸਾ ਕਰਕੇ ਹੁਣ। ਚੱਲ ਮੈਂ ਰੋਟੀ ਫੜਾ ਦਿਆਂ ਉਹਨੂੰ ਪਹਿਲਾਂ। ਆਨਾ ਮੈਂ ਆੜਤੀਏ ਦੇ ਜਾਣਾ ਹਿਸਾਬ ਸੂਬ ਕਰਨ।
ਲਓ ਖਾ ਲਓ ਰੋਟੀ।
ਰੋਟੀ ਦੇ ਵੇਲੇ ਤੁਹਾਡੀ ਕੁੜਕੁੜ ਚੱਲਦੀ ਰਹਿੰਦੀ ਆ।
ਤੇ ਫਿਰ ਮੈਂ ਕੀ ਕਰਾਂ ਹੁਣ, ਮੈਂ ਤੜਕੇ ਦੀ ਉੱਠੀ ਆ, ਧੰਦਾ ਕਰੀ ਜਾਨੀ ਆ। ਹੁਣ ਪਸ਼ੂਆਂ ਦਾ ਵੀ ਕਰਨਾ, ਝਾੜੂ ਪੋਚੇ ਦਾ ਕਰਨਾ।
ਵੀ
ਪਹਿਲਾਂ ਉਹਦੇ ਨਾਲ ਮੱਥਾ ਲਾ ਕੇ ਹਟੀ, ਮੈਂ ਕਿਹਾ ਕੁੜੇ ਉੱਠ ਖੜਨੀ, ਆਂਦੀ ਮੇਰਾ ਸਿਰ ਦੁਖੀ ਜਾਂਦਾ।
ਜੇ ਬੰਦਾ ਟਾਈਮ ਨਾਲ ਰੋਟੀ ਤਾਂ ਫੜਾ ਜਾਵੇ ਖੇਤ,
ਤੇ ਹੱਕ ਤਾਂ ਉਹਦਾ ਹੀ ਬਣਦਾ ਰੋਟੀ ਬਣਾਉਣ ਦਾ, ਉਹ ਤਾਂ ਨਿਕਲ ਜਾਂਦਾ ਤਿਆਰ ਹੋ ਕੇ।
ਤੇ ਉਹਨੂੰ ਕਹੋ ਮਾੜਾ ਮੋਟਾ।
ਤੇ ਤੁਸੀਂ ਕਹਿਣਾ, ਮੈਂ ਕੀ ਕਹਾਂ, ਮੈਨੂੰ ਤਾਂ ਚਾਰ ਸੁਣਾਉਂਦੇ ਆ ਅਗਲੇ ਅੱਗੋਂ।
ਵੀ ਤੜਕੇ ਦਾ ਸਦਿਆਂ ਦਾ ਗਿਆ, ਨਾ ਕੋਈ ਚਾਹ ਨਾ ਪਾਣੀ ਮਾਰ।
ਤੇ ਫਿਰ ਮੈਂ ਤਾਂ ਹੁਣ ਕੁਛ ਨਹੀਂ ਕਰ ਸਕਦੀ।
ਅੱਕ ਕੇ ਆ ਗਿਆ ਮੈਂ ਖੇਤ ਨੂੰ।
ਹੁਣ ਆੜਤੀਏ ਦੇ ਜਾ, ਹਿਸਾਬ ਕਰ ਲਾ ਤੇ ਕਣਕ ਅੱਡੋ ਅੱਡ ਬੀਜਾਂਗੇ ਆਪਾਂ।
ਆੜਤੀ ਰੁਕੀ ਆਉਣਾ ਉੱਥੇ ਦੋ ਕਿੱਲੇ ਦਾ ਫਸਲ ਗਈ ਉਧਰ।
ਮੈਨੂੰ ਨਹੀਂ ਪਤਾਗਾ, ਦੋਵਾਂ ਦੀ ਜਾਵੇ ਤਿੰਨਾਂ ਦੀ ਜਾਵੇ, ਆਹੀ ਕੰਜਰਖਾਨਾ ਰਹੂਗਾ ਇੱਥੇ ਤਾਂ।
ਕੰਜਰ ਖਾਨਾ ਉਹਨੂੰ ਵਰਾਤ
ਜਵਾਕ ਗੱਭਰੂ ਹੁੰਦਾ ਜਾਂਦਾ ਅੱਗੋਂ, ਕੋਈ ਆਪਦਾ ਵੀ ਘਰ ਬਾਰ ਦਾ ਮੂੰਹ ਸਿਰ ਕਰਨਾ ਆਪਾਂ।
ਉਹਨੂੰ ਵਰਾਤ ਰਾ ਕੇ ਕੰਮ ਧੰਦੇ ਲਾਓ।
ਉਹ ਨਹੀਂ ਵਰਦੀ ਵੁਰਦੀ, ਉਹ ਤਾਂ ਮਾਂ ਦੀਆਂ ਉਂਗਲਾਂ ਤੇ ਚੜੀ ਆ, ਕਹਿੰਦੀ ਦਾਜ ਦਿੱਤਾ।
ਲੈ ਮੈਨੂੰ ਲੱਗਦਾ ਪਕਾ ਕੇ ਉੱਠ ਗਈ। ਚੱਲ ਹੁਣ ਮੈਂ ਰੋਟੀਆਂ ਲਿਆਵਾਂ ਪਾ ਕੇ, ਆਹ ਸਵਾਦ ਆ ਜਾਂਦਾ ਪੱਕੀਆਂ ਪਕਾਈਆਂ ਪਕਾ ਕੇ ਚੱਕ ਕੇ ਖਾਣ ਦਾ। ਨਹਾ ਧੋ ਕੇ ਤੇ ਆਰਾਮ ਨਾਲ ਬਹਿ ਜੂੰਗੀ, ਫਿਰ ਮੰਮੀ ਨੂੰ ਫੋਨ ਲਾਉਂਗੀ ਦੁਬਾਰਾ ਵੀ ਕੀ ਆਂਦੀ ਆ ਉਹ। ਉਦੋਂ ਮਗਰੋਂ ਵੇਹਣੇ ਆ ਕੀ ਬਣਦਾ। ਰੋਟੀ ਖਾਵਾਂ, ਪਤਾ ਨਹੀਂ ਕੀ ਬਣਾਈ ਬੈਠੀ ਆ, ਵੇਹਣੀ ਆ ਨਾ ਕੀ ਕੀਤਾ ਵਾ। ਆਏਂ ਤਾਂ ਹੈਗਾ ਹੀ ਆ। ਲੈ ਆ ਕੀ ਆ ਹੁਣ?
ਕੁੜੇ ਉੱਠ ਖੜੀ,
ਉੱਠ ਖੜੀ।
ਚੱਲ ਰੋਟੀ ਖਾ ਤੇ ਝਾੜੂ ਪੋਚਾ ਕਰ।
ਰੋਟੀਆਂ ਤਾਂ ਤੁਸੀਂ ਜਿਵੇਂ ਬਹੁਤ ਇੱਥੇ ਪਰੌਂਠੇ ਚਾਰ ਚੁੰਡੇ ਲਾ ਕੇ ਰੱਖੇ ਹੁੰਦੇ ਮੇਰੇ ਵਾਸਤੇ।
ਨਹੀਂ ਉਹ ਬਾਹਰ ਮੰਗਣ ਵਾਲਾ ਆ ਗਿਆ, ਦੋ ਉਹਨੂੰ ਦੇਤੀਆਂ।
ਤੇ ਦੀਦੀ ਦੋ ਵੱਧ ਲਾ ਲਿਆ ਕਰ, ਹਜੇ ਉਹਨਾਂ ਨੇ ਵੀ ਖਾਣੀ ਆ।
ਤੇ ਲਾ ਲਾ, ਉਹ ਪਿਆ ਆਟਾ, ਤੇਰੇ ਕਿਹੜਾ ਹੱਥ ਟੁੱਟੇ ਆ, ਪਕਾ ਲਾ ਤੇ ਖਾ ਲਾ।
ਨਹੀਂ ਆਏ ਨਹੀਂ ਨਾ, ਫਿਰ ਜੇ ਤੂੰ ਲਾਉਣ ਹੀ ਲੱਗੀ ਤੇ ਫਿਰ ਤੂੰ ਦੋ ਵੱਧ ਲਾ ਲਾ ਵੀ ਉਹ ਵੀ ਖਾਊਗਾ ਕੇ।
ਚੱਲ ਤੂੰ ਪਕਾ ਲਾ ਤੇ ਖਾ ਲਾ, ਬਾਹਲੀਆਂ ਗੱਲਾਂ ਨਾ ਕਰ, ਝਾੜੂ ਪੋਚਾ ਕਰ। ਤੇਰਾ ਬਾਈ ਕਹਿ ਕੇ ਗਿਆ ਵੀ ਸਾਗ ਤੋੜ ਕੇ ਲਿਆਓ ਅੱਜ।
ਮੇਰੇ ਤੋਂ ਤਾਂ ਨਹੀਂ ਹੁੰਦਾ, ਮੇਰੇ ਤੋਂ ਨਹੀਂ ਹੁੰਦਾ ਝਾੜੂ ਪੋਚਾ ਪੋਚਾ। ਮੇਰਾ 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 ਤਾਂ ਸਰੀਰ ਨਹੀਂ ਠੀਕ ਰਹਿੰਦਾ।
ਚੱਲ ਫਿਰ ਸਾਗ ਤੋੜ ਕੇ ਲਿਆ ਕੇ, ਝਾੜੂ ਪੋਚੇ ਨੂੰ ਛੱਡ, ਮੈਂ ਇੱਥੋਂ ਵੀ ਨਹੀਂ ਹੁੰਦਾ ਅੱਜ। ਤੇ ਮੇਰਾ ਕਿਹੜਾ ਰਹਿੰਦਾ, ਮੈਂ ਕਿਹੜਾ ਲੋਹੇ ਦੀ ਬਣੀ ਆ ਸਾਰਾ ਦਿਨ।
ਤੁਸੀਂ ਤਾਂ ਮੈਨੂੰ ਰੋਟੀ ਵੀ ਨਹੀਂ ਖਾਣ ਦਿੰਦੇ, ਕਿੱਥੇ ਫਸ ਗਈ ਮੈਂ ਇਹਨਾਂ ਦੇ ਵਿੱਚ। ਇਹਨਾਂ ਟੱਪਦੀ ਫਿਰਦੀ ਆ ਸਾਰਾ ਦਿਨ, ਕੰਮ ਕਰਦੀ ਆ ਇੱਕ ਤੇ ਬਹੱਤਰ ਵਾਰ ਮੈਨੂੰ ਸੁਣਾ ਦਿੰਦੀ ਆ। ਖਸਮਾਂ ਨੂੰ ਖਾਵੇ ਰਹਿ ਰਹਿ ਜਾਵੇ। ਇੱਥੇ ਇਹਨਾਂ ਦਾ ਸੁਣਨ ਆਈ ਆ ਪੜ੍ਹੀ ਲਿਖੀ ਮੈਂ। ਮੈਂ ਤਾਂ ਪਹਿਲਾਂ ਮੰਮੀ ਨੂੰ ਪੁੱਛਦੀ ਆ ਵੀ ਕੀ ਕਰਦੀ ਆ, ਉਹਦੇ ਨਾਲ ਗੱਲ ਕਰਦੀ ਆ ਪਹਿਲਾਂ ਤਾਂ ਵੀ ਮੇਰੇ ਨਾਲ ਤੇ ਇਹਨਾਂ ਨੇ ਲਹੂ ਹੀ ਪੀ ਲਿਆ ਮੇਰਾ ਤੇ ਇਹਨਾਂ ਨੇ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਠੀਕ ਹੋ? ਠੀਕ ਆ। ਠੀਕ ਕਾਹਦੀ ਆ, ਤੁਹਾਨੂੰ ਪਤਾ ਹੀ ਆ ਜਿਹੜੀ ਹੈਗੀ ਆ, ਸਾਰਾ ਦਿਨ ਕੁੜ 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 ਕਰੀ ਜਾਂਦੀ ਬੜਬੜ। ਤੈਨੂੰ ਪਤਾ, ਤੂੰ ਮੈਨੂੰ ਜਿਵੇਂ ਦੱਸਿਆ ਸੀ ਵੀ ਮਸਕੇ ਮਾਰ ਜਾ ਕਰ, ਅੱਜ ਮੇਰਾ ਸਿਰ ਦੁਖਦਾ ਮੇਰਾ, ਮੈਂ ਉਵੇਂ ਹੀ ਕਰਦੀ ਆ। ਉਹ ਪਤਾ ਨਹੀਂ ਕਿੱਥੇ ਨਿਕਲਿਆ, ਉਹ ਚੱਜ ਦਾ ਹੁੰਦਾ ਤਾਂ ਘਾਟੇ ਕਾਹਦੇ ਸੀ, ਪਤਾ ਨਹੀਂ ਕਿੱਥੇ ਗਿਆ ਹੋਇਆ। ਵੀ ਉਹੀ ਕੰਮ ਕਰ ਲੈ ਚੱਲ, ਵੀ ਜਦੋਂ ਪਤਾ ਮੇਰੀ ਜਨਾਨੀ ਤੋਂ ਤਾਂ ਹੁੰਦਾ ਨਹੀਂ ਕੁਛ। ਹਾਂ ਐਂ ਤਾਂ ਕਰੀ ਜਾਂਦੀ ਆ, ਪਰ ਮੰਮੀ ਐਂ ਕਿੰਨਾ ਕੁ ਟਾਈਮ ਚੱਲੂ, ਤੂੰ ਵੀ ਸੋਚ ਵੀ ਮੁੜ ਕੇ ਜੇ ਅੱਡ ਕਰਕੇ ਬਾਤਾ ਤੇ ਤੂੰ ਵੇਖਿਆ ਕੀ ਤੁਸੀਂ ਕਿੱਲੀਆਂ ਤੇ ਵਿਆਹ ਤਾ, ਕੀ ਕਰਾਂਗੇ?
ਐਂ ਤਾਂ ਕੁਛ ਨਹੀਂ ਕੀ ਨਹੀਂ ਹੁੰਦਾ, ਤੁਸੀਂ ਕਿੰਨਾ ਕੁ ਟਾਈਮ ਦੇਈ ਜਾਓਗੇ? ਮੈਂ ਤਾਂ ਹੀ ਤਾਂ ਤੁਸੀਂ ਜਿਹੜਾ ਦਿੱਤਾ ਤੇਰਾ ਦਾਜ ਕਰਕੇ ਤਾਂ ਮੈਂ ਇਹਨਾਂ ਨੂੰ ਕਹਿੰਦੇ ਹੁੰਦੇ ਆ ਦਬਾਈ ਬੈਠੀ ਆ। ਮੈਂ ਕੀ ਲਈ ਬੈਠੀ ਇਹਨਾਂ ਨੂੰ? ਇਹ ਕੀ ਲਿਆਈ ਆ ਪੁੱਛਣ ਵਾਲਾ ਹੋਵੇ। ਮੈਂ ਤਾਂ ਪੂਰੀ ਆਪਦਾ ਰਾਜ ਕਰਦੀ ਆ। ਹੁਣ ਆਹ ਰੋਟੀਆਂ ਖਾਣ ਗਈ ਸੀ, ਪਤਾ ਨਹੀਂ ਕੀ ਛੱਪੜ ਪਾਣੀ ਬਣਾਈ ਬੈਠੀ ਆ। ਊਂ ਆਖੂਗੀ ਮੈਂ ਕੰਮ ਕਰਦੀ ਆ, ਮੈਂ ਕੰਮ। ਹੁਣ ਮੈਨੂੰ ਉਹਦੇ ਝਾੜੂ ਪੋਚਾ ਲਾ ਕੇ ਨਾ ਤੇ ਫਟਾਫਟ ਸਾਗ ਤੋੜਨ ਚੱਲ ਗਏ। ਅੱਛਾ, ਮੇਰੇ ਤੋਂ ਨੀ ਸਾਗ ਸੂਗ ਟੁੱਟਦਾ ਗਾ। ਮੈਂ ਤਾਂ ਹੁਣ ਚੁੱਪ ਕਰਕੇ ਚਾਹ ਬਣਾ ਲਾਂਗੇ ਗਿਆਰਾਂ ਵਾਲੀ ਤੇ ਪੀ ਲਾਂਗੇ ਤੇ ਮੁੜ ਕੇ ਪੈ ਜਾਂਗੇ ਬਸ। ਚੱਲ ਚੰਗਾ, ਆਉਂਦੀ ਆ ਮੁੜ ਕੇ ਫੇਰ ਕਹੂਗੀ ਮਾਂ ਨੂੰ ਲਾਈ ਬੈਠੀ ਆ, ਮਾਂ ਦਿੰਦੀ ਆ ਇਹਨੂੰ ਉਂਗਲਾਂ, ਮਾਂ ਦਿੰਦੀ ਆ ਉਂਗਲਾਂ, ਆਪ ਜਿਵੇਂ ਲਾਉਂਦੀ ਨੀ। ਹਾਂ, ਤੂੰ ਮਾਰੀ ਗੇੜਾ, ਵੇਖ ਕੇ ਜਾਈਂ ਇਹਦੇ ਰੰਗ ਢੰਗ ਕੀ ਕਰਦੀ ਆ ਇਹ ਖੀਖਣ ਇੱਥੇ। ਚੰਗਾ ਵੇਂਦੀ ਵੇਖ ਕਿਵੇਂ ਆ, ਵੀ ਜਿਵੇਂ ਹੁਣੇ ਹੀ ਖਾ ਜੂਗੀ ਮੈਨੂੰ। ਵੀ ਦੱਸ ਘਰ ਤੇਰਾ ਕੱਲੀ ਦਾ। ਜਦੋਂ ਮੈਂ ਆਈ ਨਹੀਂ ਸੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹਨਾਂ ਦੀ ਜੈਖਣਾ ਦੀ, ਜਦੋਂ ਮੈਂ ਆਈ ਨਹੀਂ ਸੀ ਤਾਂ ਉਦੋਂ ਕੌਣ ਕੰਮ ਕਰਦਾ ਸੀ? ਉਦੋਂ ਵੀ ਤਾਂ ਆਪ ਹੀ ਕਰਦੀ ਸੀ। ਪੈਰ ਭਾਰੇ ਹੋ ਜਾਂਦੇ ਆ ਵੇਖ ਕੇ ਵੀ ਆਪੇ ਕਰੂਗੀ, ਮੈਂ ਕਾਹਤੋਂ ਕਰਾਂ? ਇਹ ਕੀ ਲਿਆਈ ਟੁੱਟੇ ਬੈੱਡ ਤੇ ਮੈਂ ਸਾਰਾ ਘਰ ਭਰਤਾ ਇਹਨਾਂ ਦਾ ਲਿਆ ਕੇ। ਗੱਡੀ ਲਿਆਂਦੀ ਜੀ ਚ ਬਹਿ ਕੇ ਆਏ ਉੱਠ ਜਾਂਦੀ, ਚਲੋ ਜੀ ਚੱਲ ਗਏ, ਚਲੋ ਜੀ ਚੱਲ ਗਏ। ਉਹ ਤਾਂ ਗੱਡੀ 'ਚ ਬਹਿ ਕੇ ਉੱਠ ਜਾਂਦੀ ਹੈ, ਸ਼ਹਿਰ ਨੂੰ ਉੱਠ ਗਈ ਕਿਤੇ। ਸਾਰਾ ਕਬੀਲਦਾਰੀ ਇਹਨਾਂ ਦੇ ਹੱਥ, ਸਾਰਾ ਕੁਝ ਇਹਨਾਂ ਦੇ ਹੱਥ ਆ। ਸਾਨੂੰ ਕੀ ਦਿੰਦੇ ਆ? ਕੁਛ ਨਹੀਂ। ਉਹ ਵਿਹਲਾ ਐਵੇਂ ਜਪਦਾ ਫਿਰਦਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ ਗਿਆ। ਵੀ ਬੰਦਾ ਮਾੜਾ ਮੋਟਾ ਦੱਸ ਕੇ ਤਾਂ ਜਾਵੇ ਵੀ ਭਾਈ ਮੈਂ ਇੱਥੇ ਚੱਲਿਆ, ਹਲੇ ਲੰਗਰ ਨਹੀਂ ਖਾਧਾ, ਹੁਣ ਪਕਾਉਣੇ ਪੈਣਗੇ। ਰੋਟੀ ਮੈਨੂੰ ਕਿਹੜੀ ਮਿਲੀ ਆ? ਇੱਕ ਰੋਟੀ ਮਿਲੀ ਆ। ਮਣਾ ਕੁਛ ਤਾਂ ਕਰਨਾ ਪੈਣਾ, ਐਂ ਤਾਂ ਨਹੀਂ ਗੱਲ ਚੱਲਣੀ। ਚੱਲ ਭਲਾ ਰੈਸਟ ਕਰਦੀ ਆ ਦਸ ਮਿੰਟ, ਰੋਟੀ ਸਿੱਧੀ ਕਰਕੇ ਤੇ ਫੇਰ ਵੀ ਨਹੀਂ ਆ ਕੀ ਕਰਨਾ ਅੱਗੇ।
ਆ ਗਏ?
ਹੋਰ
ਕੀ ਬਣਿਆ?
ਬਣਨਾ ਕੀ ਸੀਗਾ,
ਹਾਂ,
ਹੱਸ ਕੇ ਵਿਖਾਤਾ ਆੜਤੀਏ ਨੇ ਤਾਂ। ਪੈਸੇ ਪੁੱਛੇ ਸੀਗੇ, ਜਵਾਬ ਦੇਤਾ, ਕਹਿੰਦਾ ਤੇਰੇ ਤਾਂ ਅੱਗੇ ਸੈੱਟ ਟੁੱਟ ਗਏ ਆ।
ਤੇ ਫਿਰ ਹੁਣ ਕਣਕ ਕਾਹਦੇ ਨਾਲ ਬੀਜੋਗੇ ਐਤਕੀ?
ਮੈਨੂੰ ਤਾਂ ਆਪ ਕੋਈ ਸਮਝ ਨਹੀਂ ਆਉਂਦੀ ਕੀ ਕੀ ਕਰੀਏ ਕੀ ਨਾ ਕਰੀਏ।
ਤੇ ਫਿਰ ਚਾਰ ਪਸ਼ੂ ਹੀ ਵਧਾ ਲਗੇ।
ਪਸ਼ੂ ਵੀ ਕਾਹਦੇ ਵਧਾ ਵਧਾ ਲੇਂਗੀ ਹੁਣ ਸਾਡੇ?
ਫਿਰ ਹੁਣ ਆਏ ਕਿਵੇਂ ਢਾਂਚਾ ਚੱਲੂ? ਨਹੀਂ ਉਹ ਮਹਾਰਾਣੀ ਪਈ ਰਹਿੰਦੀ, ਕਿਤੇ ਸਕੂਲ ਸਕਾਲੀ ਲੱਗ ਜੇ, ਚਾਰ ਛਿੱਲੜ ਲਿਆਊਗੀ, ਘਰ ਦਾ ਖਰਚਾ ਕੱਢ ਲਾਂਗੇ।
ਇਹਨਾਂ ਨੇ ਕੰਮ ਕਾਹਦਾ ਕਰਨਾ, ਮੈਨੂੰ ਤਾਂ ਨੀ ਲੱਗਦਾ ਗਾ।
ਤੇ ਫਿਰ ਮੈਂ ਤਾਂ ਕਹਿੰਦੀ ਉਹਨੂੰ ਮਾਰ ਜੱਸੂ ਨੂੰ ਆਵਾਜ਼ ਤੇ ਉਹਨੂੰ ਕਹਿ ਵੀ ਭਾਈ ਆਪਦਾ ਅੱਡ ਹੋ ਜਾਊ, ਆਪਾਂ ਆਪਦੀਆਂ ਪਕਾ ਕੇ ਖਾ ਲਾਂਗੇ, ਉਹ ਆਪਦੀਆਂ ਖਾ ਲੈਣਗੇ। ਕਣਕ ਵੱਖੋ ਵੱਖਰੀ ਬੀਜ ਲਓ ਜਿਹੜੀ ਕਿੱਲੀ ਕਿੱਲੀ ਦੀ ਹੈਗੀ ਆ।
ਹੋਰ ਕਰੋ ਇਕੱਠੇ ਉਹਨਾਂ ਨੂੰ ਤੇ ਫਿਰ ਆਪਾਂ ਕਰੀਏ, ਨਹੀਂ ਤਾਂ ਫਿਰ ਕੰਮ ਧੰਦਾ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ।
ਆਵਾਜ਼ ਮਾਰ ਉਹਨੂੰ। ਹੋਰ ਫਿਰ ਆਏ ਨਹੀਂ ਸਰਨਾ ਸੁਰਨਾ, ਮੈਂ ਤਾਂ ਪੱਕੀ ਪਈ ਆ।
ਆਹ ਕੀ ਕਰੀ ਜਾਂਦੀ ਹੁਣ ਤੂੰ?
ਕਿੱਥੇ ਗਏ ਸੀ ਤੁਸੀਂ?
ਮੈਂ ਤਾਂ ਬਸ ਐਂ ਗਿਆ ਸੀ ਕਿਤੇ।
ਤੇ ਇੱਥੇ ਤਾਂ ਰੌਲਾ ਪਾ ਬੁਰਾ ਹਾਲ ਬੈਂਕੇ ਦਿਹਾੜੇ ਤੇ ਤੁਸੀਂ ਮਾੜਾ ਮੋਟਾ ਵੇਖ ਤਾਂ ਲੈਂਦੇ ਵੀ ਘਰੇ ਵੀ ਮੁੜਨਾ ਹੁੰਦਾ।
ਉਹ ਐਂ ਬਸ ਯਾਰਾਂ ਦੋਸਤਾਂ ਨਾਲ ਗਾਂਹ ਉੱਠ ਗਿਆ ਮੈਂ।
ਟੌਰ ਕੱਢ ਲੈਂਦੇ ਆ ਤੇ ਉੱਧਰ ਉੱਠ ਗਏ ਇੱਧਰ ਉੱਠ ਗਏ। ਅੱਜ ਬਾਈ ਗਿਆ ਹਿਸਾਬ ਕਰਨ, ਪਤਾ ਲੱਗੂਗਾ ਕਿੱਥੇ ਕੀ ਕੀ ਕਰੀ ਜਾਂਦੇ ਆ। ਨਾ ਤੁਹਾਨੂੰ ਇਹ ਪਤਾ ਕੀ ਬਣਦਾ ਸਾਡਾ ਕੀ ਨਹੀਂ ਬਣਦਾ। ਤੇ ਅੱਜ ਗਿਆ ਹਿਸਾਬ ਕਰਨ, ਪੁੱਛਿਓ ਫਿਰ ਤੁਸੀਂ ਤਾਂ ਪੁੱਛਿਓ ਨਾ ਵੀ ਕੀ ਬਣਿਆ ਹਿਸਾਬ ਦਾ, ਕਿੰਨੇ ਪੈਸੇ ਵਧੇ ਆਪਾਂ ਨੂੰ।
ਹਿਸਾਬ ਦਾ ਕੀ ਬਣਨਾ, ਦੋ ਤਾਂ ਕਿੱਲੀਆਂ ਹਿਸਾਬ ਚੋਂ ਕੀ ਬ- ਬੰਨ, ਖਰਚਾ ਹੀ ਮਸਾਂ ਨਿਕਲ।
ਕਿੱਲੀਆਂ ਦੀ ਕਿੱਲੀਆਂ ਦੀ ਗੱਲ ਨਹੀਂ, ਚੱਲ ਕਿੱਲੀਆਂ ਤਾਂ ਹੈਗੀਆਂ ਤੇ ਪਰ ਉਹ ਇੱਕ ਗੱਲ ਮੈਂ ਤਾਂ ਐਂ ਕਹਿੰਦੀ ਸੀ ਵੀ ਜੇ ਆਪਾਂ ਕਿਰਾਏ ਕਰੂਏ ਤੇ ਰਹਿਣ ਲੱਗ ਜਾਈਏ ਕਿਤੇ ਸ਼ਹਿਰ, ਇੱਥੇ ਕੀ ਬਣਨਾ, ਇੱਥੇ ਤਾਂ ਸਾਰਾ
ਲੈ ਤੇਰਾ ਦਿਮਾਗ ਖਰਾਬ ਆ ਤੇਰਾ ਕਰਾ। ਇੱਥੇ ਆਪਾਂ ਨੂੰ ਫ੍ਰੀ ਦੀਆਂ ਰੋਟੀਆਂ ਮਿਲਦੀਆਂ, ਸ਼ਹਿਰ ਜਾ ਕੇ ਕੀ ਕਰਨਾ?
ਐਂ ਤਾਂ ਹੈਗਾ।
ਨਾ ਤੂੰ ਕੰਮ ਕਰਦੀ ਐ, ਮੈਨੂੰ ਬਾਹਰੋਂ ਵਿਹਲ ਨਹੀਂ ਮਿਲਦੀ।
ਚੱਲ ਦੇਖ ਲਓ, ਤੁਹਾਡੀ ਮਰਜ਼ੀ ਆ, ਕੰਮ ਤੁਸੀਂ ਕਰਨਾ ਨਹੀਂ ਕੋਈ।
ਮੈਂ ਕਿ ਮੈਂ ਨਹੀਂ ਕਰਦਾ ਕੰਮ, ਤੂੰ ਵੀ ਨਹੀਂ ਕਰਦੀ।
ਆਹ ਕੀ ਕਹਿੰਦੀ, ਆਵਾਜ਼ ਮਾਰੀ, ਤੁਹਾਨੂੰ ਨਹੀਂ ਆਵਾਜ਼ ਵੱਜੀ? ਚਲੋ ਵੇਖੋ ਕੀ ਆਂਦੇ ਆ।
ਹਾਂ ਚਲੋ ਵੇਖੋ ਕੀ ਕਹਿੰਦੇ।
ਕੀ ਹੋ ਗਿਆ ਦੀਦੀ, ਐਂ ਬਹਿ ਗਏ?
ਬਹਿ ਕੀ, ਤੇਰਾ ਵੀਰ ਗਿਆ ਸੀ ਹਿਸਾਬ ਕਰਨ ਤੇ ਆੜ੍ਹਤੀਏ ਨੇ ਸਿਰ ਪੈਸੇ ਤੋੜ ਤੇ ਜੀਰੀ ਤਾਂ ਜਮਾ ਥੋੜੀ ਨਿਕਲੀ ਐ, ਉਹਦਾ ਕਣਕ ਬੀਜਣ ਨੂੰ ਪੈਸੇ ਨਹੀਂ ਦਿੰਦਾ।
ਹਾਂ, ਅੱਛਾ।
ਅੱਛਾ ਕੀ ਕੰਮ ਕਰਦਾ, ਤੁਸੀਂ ਦੋਵੇਂ ਹੀ ਨਹੀਂ ਕਰਦੇ, ਅੱਛਾ ਕਾਹਦਾ?
ਕੰਮ ਕੁਮ ਕਰਨਾ ਕਿ ਅੱਡ ਹੋ ਜਾਈਏ ਆਪਾਂ?
ਨਹੀਂ, ਅਸੀਂ ਤਾਂ ਅੱਡ ਹੀ ਹੋ ਜਾਂਦੇ ਹਾਂ। ਤੁਸੀਂ ਆਪਦੀਆਂ ਅੱਡ ਪਕਾ ਕੇ ਖਾ ਲਓ, ਅਸੀਂ ਆਪਦੀਆਂ ਅੱਡ ਖਾ ਲਓ।
ਦੇਖ ਲਓ ਦੀਦੀ।
ਨਹੀਂ ਨਹੀਂ, ਦੇਖ ਲਓ ਕਿ ਸਾਰੇ ਇੱਕੋ ਪਰਿਵਾਰ ਚ ਰਹਿੰਦੇ ਆ, ਕੰਮ ਕਰਾਂਗੇ ਤਾਂ ਕੋਈ ਬਣੂਗਾ, ਐ ਵਿਹਲੇ ਤੁਰੇ ਫਿਰਦੇ ਤੋਂ ਕੀ ਬਣਨਾ?
ਆਏਂ
ਫਿਰ ਬਈ ਕੰਮ ਕਰੋ ਰਲ ਕੇ ਨਾਲ ਸਾਡੇ।
ਕਹਿ ਨਾ ਇੰਨਾ ਕੋਬਾਨਾ ਕੰਮ ਤੁਸੀਂ ਕਰਦੇ ਨਹੀਂਗੇ।
ਆਏਂ ਤਾਂ ਹੈਗਾ।
ਘਰੇ ਕਲੇਸ਼ ਰਹਿੰਦਾ ਚੌਵੀ ਘੰਟੇ, ਨਾ ਫਸਲ ਤੇ ਵਾਧਾ ਹੁੰਦਾ ਕੋਈ।
ਚੱਲ ਦੀਦੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਬਹੁਤ ਤੁਹਾਨੂੰ ਤੰਗ ਕੀਤਾ, ਮੈਂ ਕੰਮ ਨਹੀਂ ਕਰਦੀ ਸੀ, ਟਲ ਕੇ ਬੈਠੀ ਨਹੀਂ। ਚਲ ਅੱਡ ਹੋਣ ਨੂੰ ਤਾਂ ਰਹਿਣ ਦੋ ਫਿਰ, ਇਹ ਵੀ ਕਹਿੰਦੇ ਆ, ਫਿਰ ਮੈਂ ਕੰਮ ਕਰ ਲਿਆ ਕਰੂੰਗੀ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰ ਲੂੰਗੀ।
ਹਾਂ, ਰਲ ਕੇ ਕੰਮ ਕਰੋ ਫਿਰ ਤਾਂ ਕੁਛ ਬਣ ਜੂਗਾ, ਤੇ ਨਹੀਂ ਅੱਡ ਹੋ ਗਏ ਤਾਂ ਬਣਨਾ ਤਾਂ ਕੁਛ ਨਹੀਂ ਤੁਹਾਥੋਂ।
ਹਾਂ
ਪੈਸੇ ਤਾਂ ਅੱਗੇ ਨਹੀਂ ਮਿਲਦੇ ਗੇ ਆਪਾਂ ਨੂੰ ਤੇ ਮੁੜ ਕੇ ਕਿਹਨੇ ਦੇਣੇ ਆ, ਕਿਸੇ ਨੇ ਸੜੇ ਚੜਾਇਆ ਕਰਨਾ ਗਾ।
ਹਾਂ, ਨਹੀਂ ਆਏਂ ਤਾਂ ਨਹੀਂ, ਮੈਂ ਕੰਮ ਕਰ ਲਿਆ ਕਰੂੰਗੀ।
ਹਾਂ, ਇਹ ਵਾਈ ਦਾ ਨਾਲ ਕਰਾਵੇ, ਤੂੰ ਮੇਰੇ ਨਾਲ ਕੰਮ ਕਰਾ।
ਵੇਖ ਲਓ ਤੁਸੀਂ ਆਪਦਾ ਇਰਾਦਾ ਬਣਾਓ।
ਆਪਾਂ ਸਾਰੇ ਰਲ ਮਿਲ ਕੇ ਕੰਮ ਕਰਿਆ ਕਰਾਂਗੇ।
ਠੀਕ ਆ।
ਵੀ ਅਸੀਂ ਤਾਂ ਇਹੀ ਕਹਿੰਦੇ ਸਾਂਝੇ ਪਰਿਵਾਰ ਦਾ ਫਾਇਦਾ ਹੈਗਾ, ਪਰ ਤੁਸੀਂ ਨਹੀਂ ਕੰਮ ਕਰਦੇ ਦੋਵੇਂ।
ਨਹੀਂ ਦੀਦੀ, ਮੈਨੂੰ ਨਹੀਂ ਪਤਾ ਲੱਗਾ, ਗਲਤੀ ਹੋ ਗਈ ਮੇਰੇ ਤੋਂ, ਮੈਨੂੰ ਮਾਫ ਕਰ।
ਪੜਦਾ ਬਣਿਆ ਰਹਿੰਦਾ ਆਪਦਾ।